ਵੇਖ ਰਹੇ ਹੋ ITN Punjab. ਅੱਜ ਅਸੀਂ ਪਹੁੰਚੇ ਹਾਂ ਵਾਲਮੀਕੀ ਤੀਰਥ, ਜਿੱਥੇ ਕਿ ਸੰਤ ਸਮਾਜ ਵੱਲੋਂ ਸਰੋਵਰ ਦੀ ਪੂਜਾ ਕਰਕੇ ਮਛਲੀ ਨੂੰ ਨੱਥ ਪਾਈ ਜਾਏਗੀ ਤੇ ਅੱਜ ਤੋਂ ਹੀ ਗਾਮ ਦੇ ਮੇਲਾ ਸਟਾਰਟ ਹੋ ਰਿਹਾ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਲਵੋ ਤੇ ਇੱਥੇ ਦਰਸ਼ਨ ਦਿਓ। ਮੈਂ ਰਿਪੋਰਟਰ ਸੁਨੀਲ ਕੁਮਾਰ, ਅੰਮ੍ਰਿਤਸਰ।
अपने बच्चों का ख्याल रखेंगे, एक अनजान व्यक्ति से कोई परिक्रमा में पैंसर ना जाए, पवित्र सरोवर में पुण्यों का प्रसाद ना डालें, पवित्र सरोवर में अन्य कोई
ਸ਼ਖਸੀਅਤ ਦੇ ਨਾਲ ਆਪਾਂ ਪੌੜਕਾਸਟ ਕਰਨ ਜਾ ਰਹੇ ਹਾਂ।
ਤਰੀਕ ਫਾਈਨਲ ਕਰ ਦਿਓ, ਠੀਕ ਹੈ ਜੀ।
ਗਿਆਨ ਸੰਤ ਮਹਾਤਮਾ ਸਾਗਰ ਜਿਉ ਸੰਸਾਰ। ਸਤਸੰਗ ਸਿਮਰਨ ਜੋ ਕਰੇ, ਜੀਵਨ ਹੋਏ ਸੁਧਾਰ। ਬੇੜੀ ਬਿਨਾ ਮਲਾਹ ਦੇ, ਮੁਸ਼ਕਲ ਨਹੀਂ ਪਾਰ। ਗਿਆਨ ਨਾਥ ਰਿਸ਼ੀਵਰ।
अनजान व्यक्ति से कोई वस्तु लेकर
ਵੀ ਇਹ ਜੀਵ ਜੋ ਹੈ, ਬਹੁਤ ਹੀ ਚਤੁਰ ਹੈ। ਜਾਂ ਮੱਟੀ ਦਾ ਦੀਵਾ ਬਾਲ ਦਿੰਦਾ ਹੈ, ਉਹ ਵੀ ਸੋਨੇ ਜਾਂ ਮਿੱਟੀ ਦਾ ਬਣਿਆ ਹੋਇਆ ਹੈ, ਉਹ ਵੀ ਉਸਦਾ ਆਪਣਾ ਨਹੀਂ ਹੈ। ਤੋ ਆਪਣਾ ਕੀ ਹੈ? ਵਾਲਮੀਕਾਏ ਨਮः।
ਆਦਿ ਵਾਲਮੀਕਾਏ ਨਮः।
ਆਦਿ ਮਧੁਆਏ ਨਮः।
ਆਦਿ ਮਧੁਆਏ ਨਮः।
ਆਦਿ ਸੁਨੀਤਾਏ ਨਮः।
ਆਦਿ ਸੁਨੀਤਾਏ ਨਮः।
ਆਦਿ ਅਕਸ਼ਾਏ ਨਮः।
ਆਦਿ ਅਕਸ਼ਾਏ ਨਮः।
ਆਦਿ ਜੀਵਨਾਏ ਨਮः।
ਆਦਿ ਅਕਸ਼ਾਏ ਨਮः।
ਆਦਿ ਲਵਨਾਏ ਨਮः।
ਆਦਿ ਲਵਨਾਏ ਨਮः।
ਆਦਿ ਪਵਿਚਿਤਾਏ ਨਮः।
ਆਦਿ ਪਰਿਚਿਤਾਏ ਨਮः।
ਆਦਿ ਸੁਨੀਤਾਏ ਨਮः।
ਆਦਿ ਸੁਨੀਤਾਏ ਨਮः।
ਉਹ ਦੁਕਾਨਦਾਰ ਜੋ ਸੀ ਆਪਣੇ ਲੜਕੇ ਨੂੰ ਕਹਿਣ ਲੱਗਾ ਕਿ ਬੇਟਾ, ਮੈਂ ਰੋਜ਼ ਸਵੇਰ ਦੇ ਸਮੇਂ ਸਤਸੰਗ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਸੁਣਨ ਜਾਂਦਾ ਹਾਂ, ਕਿ ਜਿੱਥੋਂ ਕਿ ਵੇਦਾਂ ਸ਼ਾਸਤਰਾਂ ਦਾ ਤੇ ਸੰਤਾਂ ਮਹਾਂਪੁਰਸ਼ਾਂ ਤੋਂ ਪਰਮਾਤਮਿਕ ਬਾਣੀ।
ਲਿਆਓ ਵੀ ਸੰਤਾਂ ਨੂੰ ਦੋ ਦੋ ਫਲ ਦਵੋ। ਇਸ ਥਾਲੀ ਚ ਪਾ ਸਾਰੇ ਦੋ ਦੋ ਫਲ, ਕੋਈ ਫਲ ਰਹਿ ਨਾ ਜਾਏ।
ਅਮਰ ਹੈ, ਅਮਰ ਹੈ।
ਓ ਯਾਰ, ਕੀ ਕਰਨ ਦੇ?
ਅਮਰ ਹੈ।
ਭਾਈ, ਹੱਥ ਪਿੱਛੇ ਕਰੋ ਤੁਸੀਂ। ਭਾਈ, ਹੱਥ ਪਿੱਛੇ ਕਰ ਲਓ ਯਾਰ ਥੋੜਾ।
ਬਜੇ ਸ਼ੰਖ ਘੜਿਆਲ, ਬ੍ਰਹਮੰਡ ਪ੍ਰਕਾਸ਼ ਹੁਆ, ਜਬ ਪ੍ਰਗਟ ਭਏ ਪ੍ਰਿਤਪਾਲ। ਵਾਲਮੀਕ ਤ੍ਰਿਲੋਕ ਮੇਂ ਗਾਜਤ ਭਏ ਆਨੰਦ, ਬ੍ਰਹਮਾ ਵਿਸ਼ਨੂੰ ਪੁਕਾਰਤੇ, ਪ੍ਰਗਟ ਭਏ ਗੋਬਿੰਦ। ਤੀਨ ਲੋਕ ਯਸ਼ ਕਰਨ ਮੇਂ, ਸੰਤਨ ਸੁਨੇ ਪੁਕਾਰ, ਇੰਦਰਾਪੁਰੀ ਪਤਾਲ ਮੇਂ, ਤੇਰੀ ਹੋ ਰਹੀ ਜੈ ਜੈਕਾਰ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ
ਮਹਾਰਾਜ ਕੀ ਜੈ।